ਕਿੰਨੇ ਪੈਸੇ ਲੈ ਗਿਆ ਮਨਪ੍ਰੀਤ ਤੁਹਾਡੇ ਤੋਂ?
ਵੀਰ ਜੀ, ਪੁੱਛਿਆ ਹੀ ਨਹੀਂ ਸੀਗਾ, ਮੈਨੂੰ ਨਹੀਂ ਸੀ ਇਹ ਬਾਰੇ, ਠੀਕ ਹੈ ਕਿ ਮੈਂ ਭੋਗ ਗਿਆ ਮੈਨੂੰ।
ਨਹੀਂ, ਹੁਣ ਪੈਸੇ ਤੁਹਾਡੇ ਤੋਂ ਲੈ ਕੇ ਕਿੰਨੇ ਗਿਆ ਇਹ?
25,000 ਲੈ ਗਿਆ ਵੀਰੇ।
25,000 ਰੁਪਏ ਕਾਹਦਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਮੈਂ ਪ੍ਰੇਮ ਸਿੰਘ ਸਫ਼ਰੀ। ਮੇਰੇ ਸਤਿਕਾਰਯੋਗ ਵੀਰੋ, ਭੈਣ ਤੇ ਭਰਾਵੋ, ਹੁਣ ਬਹੁਤ ਲੋਕ ਕਹਿਣਗੇ ਯਾਰ ਬੜੇ ਪਿਆਰ ਨਾਲ ਗੱਲ ਕਰਦਾ ਪਿਆ। ਮੈਂ ਪਿਆਰ ਨਾਲ ਪਹਿਲਾਂ ਵੀ ਗੱਲ ਕਰਦਾ ਸੀ, ਤਲਖੀ 'ਚ ਮੈਂ ਉਦੋਂ ਆਉਣਾ ਜਦੋਂ ਕੋਈ ਅੱਗੋਂ ਮੈਨੂੰ ਤਲਖੀ 'ਚ ਲਿਆਵੇ, ਉਦੋਂ ਮੈਂ ਗੁੱਸੇ 'ਚ ਗੱਲ ਕਰਦਾ ਨਾ। ਮੈਨੂੰ ਨਾ ਕਿਸੇ ਦਾ ਡਰ ਆ, ਨਾ ਮੈਂ ਕਿਸੇ ਤੋਂ ਡਰਦਾ, ਨਾ ਮੈਂ ਡਰਨਾ। ਮੈਨੂੰ ਬਹੁਤ ਲੋਕ ਕਹਿੰਦੇ ਡਰ ਗਿਆ, ਆਹ ਕਰ ਗਿਆ। ਮਨਪ੍ਰੀਤ ਦੇ ਖਾਸ ਬੰਦੇ ਮੈਨੂੰ ਧਮਕੀਆਂ ਭਰੇ ਫੋਨ ਕਰਦੇ ਆ, ਕੋਈ ਫਾਲਤੂ ਕਿੰਨਾ ਕੁ ਬੋਲਦੇ। ਮੈਂ ਤੁਹਾਨੂੰ ਦੱਸਦਾ, ਮੈਨੂੰ ਮਹੀਨਾ ਹੋ ਗਿਆ ਮੈਂ ਨਹੀਂ ਬੋਲਿਆ ਸੀ, ਪਰ ਮਨਪ੍ਰੀਤ ਨੇ ਤਿੰਨ ਚਾਰ ਜਗ੍ਹਾ ਤੇ ਮੇਰੇ ਖਿਲਾਫ ਕੂੜ ਪ੍ਰਚਾਰ ਕੀਤਾ। ਤੇ ਮੈਂ ਮਨਪ੍ਰੀਤ ਨੂੰ ਬੇਨਤੀ ਕਰਦਾ, ਮੇਰੇ ਕੋਲ ਬਹੁਤ ਪ੍ਰੂਫ ਆ, ਰਿਕਾਰਡਿੰਗਾਂ, ਵੀਡੀਓ, ਜਿਨ੍ਹਾਂ ਕੋਲ ਤੂੰ ਪੈਸੇ ਲਏ, ਕੀ ਕੀਤਾ, ਜਿਨ੍ਹਾਂ ਨੇ ਤੈਨੂੰ ਵਿਆਜੂ ਫੜ ਕੇ ਦਿੱਤੇ ਪੈਸੇ। ਤੇ ਮੇਰੀ ਬੇਨਤੀ ਹੱਥ ਜੋੜ ਕੇ, ਇੱਕ ਤਾਂ ਜਿਹੜੀ ਮੈਂ ਰਿਕਾਰਡਿੰਗ ਸੁਣਾਉਣ ਲੱਗਿਆ, ਇਸ ਬੀਬੀ ਦੇ ਪੈਸੇ 25,000 ਰੁਪਇਆ ਵਾਪਸ ਲਈ। ਸ਼ਾਇਦ ਤੇਰੇ ਚੇਲੇ ਤੇਰੇ ਨਾਲ ਰਹਿਣ ਤੇ ਸਮਰਥਕ ਕਹਿਣਗੇ ਵੀ ਯਾਰ ਬਿਨਾਂ ਪ੍ਰੂਫਾਂ ਤੋਂ ਗੱਲ ਕਰਦਾ ਕਾਹਦੀ। ਮੇਰੇ ਕੋਲ ਪ੍ਰੂਫ ਹੈ ਤੇ ਕਿਸੇ ਨੇ ਸੁਣਨੇ ਵੀ ਹੋਣ, ਮੇਰੇ ਨਾਲ ਸੁਣ ਵੀ ਸਕਦੇ ਆ। ਪਹਿਲਾਂ ਤੁਹਾਨੂੰ ਮੈਂ ਪ੍ਰੂਫ ਸੁਣਾਵਾਂ ਤੁਹਾਨੂੰ, ਆਪ ਸੁਣੋ ਧਿਆਨ ਨਾਲ ਕਰੀ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਹਾਲ ਹੈ ਜੀ?
ਸਤਿ ਸ੍ਰੀ ਅਕਾਲ ਵੀਰੇ, ਸਤਿ ਸ੍ਰੀ ਅਕਾਲ, ਬਹੁਤ ਵਧੀਆ ਵੀਰੇ।
ਉਹ ਠੀਕ ਹੋ? ਅੱਛਾ, ਤੁਹਾਡਾ ਕਿਹੜਾ ਪਿੰਡ ਹੈ ਭੈਣ ਜੀ?
ਹਰੀਨੌ।
ਹਰੀਨੌ, ਕਿੱਥੇ ਰਹਿੰਦੇ ਹੋ?
ਅਸੀਂ ਹਰੀਨੌ ਘਰਾਟਾ ਦੇ ਵੀਰੇ, ਉਹ ਪੰਡਤਾਂ ਦੇ ਘਰਾਂ ਦੇ ਕੋਲ ਹੀ ਆ, ਜਿਹੜੇ ਮੁੰਡਿਆਂ ਦੀ ਕੋਟ ਦੁਕਾਨ ਨਹੀਂ ਮੋਟਰਸਾਈਕਲਾਂ ਦੀ ਕੀਤੀ, ਉਹਨਾਂ ਦੇ ਘਰ ਦੇ ਕੋਲ ਹੀ ਆਪਣਾ।
ਹਾਂਜੀ ਭੈਣ ਜੀ, ਮੇਰਾ ਨਾਮ ਤੁਹਾਨੂੰ ਪਤਾ ਹੈ ਨਾ, ਪ੍ਰੇਮ ਸਿੰਘ ਸਫ਼ਰੀ ਆ।
ਹਾਂਜੀ ਹਾਂਜੀ ਵੀਰੇ, ਮੈਂ ਵੇਖੀ ਆ ਵੀਡੀਓ ਤੁਹਾਡੀ ਪਰਸੋਂ ਹੀ ਪਾਈ ਹੋਈ ਸੀ।
ਸਰਪੰਚ ਆ ਮੈਂ ਹਰਗੁ। ਹਾਂਜੀ, ਤੇ ਕੀ ਆਪਣਾ ਕਿੰਨੇ ਪੈਸੇ ਲੈ ਗਿਆ ਮਨਪ੍ਰੀਤ ਤੁਹਾਡੇ ਤੋਂ?
ਵੀਰ ਜੀ, ਪੁੱਛਿਆ ਹੀ ਨਹੀਂ ਸੀਗਾ, ਮੈਨੂੰ ਨਹੀਂ ਸੀ ਇਹ ਬਾਰੇ, ਠੀਕ ਹੈ ਕਿ ਮੈਂ ਭੋਗ ਗਿਆ ਮੈਨੂੰ।
ਨਹੀਂ, ਹੁਣ ਪੈਸੇ ਤੁਹਾਡੇ ਤੋਂ ਲੈ ਕੇ ਕਿੰਨੇ ਗਿਆ ਇਹ?
25,000 ਲੈ ਗਿਆ ਵੀਰੇ।
25,000 ਰੁਪਏ ਕਾਹਦਾ?
10,000 ਤਾਂ ਲੈ ਗਿਆ ਵੀ ਮੈਂ ਘਰੇ ਤੁਹਾਡੀਆਂ ਵੀਡੀਓ ਬਣਾਉਂਗਾ, ਤੁਹਾਡਾ ਐਂ ਕਰੂੰਗਾ, ਤੁਹਾਡਾ ਬਹੁਤ ਜਾਣੀ ਇਹ ਡਰਾਬੇ ਦੇ ਦਿੱਤੀ, ਠੀਕ ਹੈ। ਫਿਰ ਮੈਨੂੰ ਮੇਰੇ ਘਰੇ 10,000 ਦਿੱਤਾ ਮੈਂ ਇਹਨੂੰ ਫਰੀਦਕੋਟ।
ਅੱਛਾ ਜੀ।
ਤੇ ਉਸ ਤੋਂ ਬਾਅਦ ਜੇ 15,000 ਰੁਪਇਆ ਲੈ ਗਿਆ, ਇਹ ਘਰੇ ਆ ਗਿਆ, ਕਹਿੰਦਾ ਵੀ ਤੁਹਾਡੇ ਘਰੇ ਸਵੇਰੇ ਦਮਦਮਾ ਸਾਹਿਬ ਵਾਲੇ ਆਉਣਗੇ, ਉਹ ਆਉਣਗੇ। ਥੋੜੇ ਜਿਹੇ ਵੀਰੇ ਮੇਰੇ ਆਪਦੇ ਲੱਗਦੇ ਆ ਨਾ, ਮੈਂ ਕਿਹਾ ਵੀ ਮੇਰੀ ਗੱਡੀ ਦਾ ਜਲੂਸ ਕੱਢਣਗੇ।
ਅੱਛਾ ਜੀ।
ਵੀ ਮੈਂ ਕਹਿੰਦਾ ਉਹਨਾਂ ਨੂੰ ਇੰਨੇ ਦੇਣੇ ਆ, ਇੰਨੇ ਮੈਂ ਲੈਣੇ ਆ, ਤੁਸੀਂ ਐਂ ਕਰੋ, ਮੈਨੂੰ ਐਂ ਦਿਓ, ਮੈਨੂੰ ਐਂ ਦਿਓ, ਤੇ ਸਾਰਾ ਕੁਝ ਕਰਕੇ 15,000 ਰੁਪਇਆ ਲੈ ਗਿਆ।
15,000 ਰੁਪਇਆ ਕਿ 25,000 ਰੁਪਇਆ?
ਉਹ 10 ਪਹਿਲਾਂ ਲੈ ਗਿਆ, 15 ਬਾਅਦ ਚ ਲੈ ਗਿਆ।
25,000 ਟੋਟਲ ਹੋ ਗਿਆ।
ਹਾਂਜੀ, ਟੋਟਲ ਹੋ ਗਿਆ।
ਮੈਂ ਮਨਪ੍ਰੀਤ ਵੀਰ ਬੇਨਤੀ ਕਰੂੰਗਾ, ਨਾ ਤੂੰ ਮੇਰੇ ਬਾਰੇ ਬੋਲ ਤੇ ਨਾ ਮੈਂ ਤੇਰੇ ਬਾਰੇ ਬੋਲਾਂ। ਜੇਕਰ ਮੇਰਾ ਮੂੰਹ ਖੁਲਵਾਏਗਾ ਤੇ ਬਾਈ ਕੁਛ ਨਾ ਕੁਛ ਫਿਰ ਮੇਰੇ ਤੋਂ ਬੋਲਿਆ ਜਾਊਗਾ। ਮੈਂ ਸਬੂਤਾਂ ਦੇ ਆਧਾਰ ਤੇ ਗੱਲ ਕਰੂੰਗਾ, ਪ੍ਰੂਫਾਂ ਦੇ ਆਧਾਰ ਤੇ ਗੱਲ ਕਰੂੰਗਾ। ਮੇਰੇ ਕੋਲ ਬਹੁਤ ਐਸੇ ਪ੍ਰੂਫ ਹੈ, ਬਹੁਤ ਭੈਣ ਭਰਾਵਾਂ ਨੇ ਮੈਨੂੰ ਫੋਨ ਕੀਤੇ, ਕਿਸੇ ਨੇ ਬੰਦ ਨਹੀਂ ਕੀਤੇ, ਫੋਨ ਮੇਰੇ ਨਾਲ ਆ ਰਹੇ ਆ ਜਿੱਥੋਂ ਜਿੱਥੋਂ ਕੀ ਚੱਲ ਰਿਹਾ। ਤੇ ਮੇਰੀ ਬੇਨਤੀ ਆ, ਤੂੰ ਆਪਣਾ ਕੰਮ ਕਰ ਜੋ ਮਰਜ਼ੀ, ਤੇ ਮੇਰਾ ਵੀਰ ਬਣ ਕੇ ਇਸ ਬੀਬੀ ਦੇ ਪੈਸੇ ਵਾਪਸ ਕਰ ਆ, ਇਸ 'ਚ ਭਲਾਈ ਆ। ਤੇ ਨਹੀਂ ਤਾਂ ਮੈਂ ਜਿਹੜੀਆਂ ਮੇਰੇ ਕੋਲ ਕੋਈ ਰਿਕਾਰਡਿੰਗਾਂ ਬਹੁਤ ਪਈਆਂ ਹੋਈਆਂ, ਵੀਡੀਓ ਪਈਆਂ, ਮੈਂ ਜਨਤਕ ਕਰੂੰਗਾ। ਤੇ ਜਾਂ ਫਿਰ ਬੈਠ ਕੇ ਮੇਰੇ ਨਾਲ ਜਿਹੜੀ ਇੱਕ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਕੁੜੀ ਦਾ ਮਸਲਾ, ਉਸ ਬਾਰੇ ਵੀ ਹੱਲ ਕਰਨਾ ਬਹੁਤ ਜ਼ਰੂਰੀ ਹੈ ਤੇਰੇ ਵਾਸਤੇ। ਗੌਰਵ ਗਿੱਕੜ ਨੂੰ ਮੈਂ ਕਿਹਾ ਹੋਇਆ ਸੀ। ਤੇ ਮੇਰੀ ਬੇਨਤੀ ਆ, ਨਾ ਤੂੰ ਮੇਰੇ ਬਾਰੇ ਬੋਲਣਾ, ਮੈਂ ਤੇਰੇ ਬਾਰੇ ਬੋਲਾਂ, ਜੇ ਖੱਦੂ ਨੂੰ ਫਰੋਲੇਗਾ ਤੇ ਵਿੱਚੋਂ ਲੀਰਾਂ ਨਿਕਲਣੀਆਂ। ਮੇਰੇ ਵੀਰ, ਆਪਦੇ ਸਮਰਥਕਾਂ ਨੂੰ ਵੀ ਫਾਲਤੂ ਬੋਲਣਾ ਬੰਦ ਕਰ ਦੇ, ਮੇਰੇ ਬਾਰੇ ਨਾ ਬੋਲ, ਨਾ ਤੁਸੀਂ ਮੇਰੇ ਬਾਰੇ ਪ੍ਰਚਾਰ ਕਰੋ ਤੇ ਮੈਂ ਤੁਹਾਡੇ ਬਾਰੇ ਨਾ ਬੋਲਾਂ, ਨਾ ਆਪਦਾ ਮੂੰਹ ਖੋਲਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।